ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਏਜ ਬ੍ਰੇਕਰ ਦੇ ਨਵੇਂ ਐਪੀਸੋਡ ਦੇ ਵਿੱਚ। ਅੱਜ ਦਾ ਐਪੀਸੋਡ ਮੇਰੀ ਇੱਕ ਭੈਣ ਦੇ ਫੋਨ ਆਉਣ ਤੇ ਹੈ ਬਣਿਆ। ਉਹ ਕਹਿੰਦੇ ਵੀ ਸ਼ੂਗਰ ਤੇ ਤੁਹਾਡਾ ਜਿਹੜਾ ਵੀਡੀਓ ਸੀ ਬਹੁਤ ਪਸੰਦ ਆਇਆ, ਉਹਨਾਂ ਨੇ ਅੱਗੇ ਵੀ ਸਾਰਿਆਂ ਨੂੰ ਫਾਰਵਰਡ ਕੀਤਾ। ਕਹਿੰਦੇ thyroid ਬਾਰੇ ਜ਼ਰੂਰ ਦੱਸੋ। ਮੈਂ ਅੱਜ thyroid ਬਾਰੇ ਤੁਹਾਨੂੰ ਦੱਸ ਰਿਹਾ ਹਾਂ। Thyroid ਵੀ ਕੋਈ ਬਿਮਾਰੀ ਨਹੀਂ ਹੈ। ਸਾਡੀ ਜਿਹੜੀ ਲਾਈਫ ਸਟਾਈਲ ਖਰਾਬ ਹੋ ਚੁੱਕਿਆ ਨਾ, ਉਹਦੀ ਵਜ੍ਹਾ ਹੀ ਹੈ ਜਿਹੜੀ ਇਹ thyroid. Thyroid ਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਨੇ ਨਾ, ਉਹ ਸਾਨੂੰ ਇੱਕ ਨਾਲ ਇੱਕ ਫ੍ਰੀ ਮਿਲਦੀਆਂ ਨੇ। Thyroid ਦਰਸ thyroid ਦਰਅਸਲ ਹੈ ਕੀ? Thyroid ਨਾ ਗਰਦਨ ਦੇ ਅਗਲੇ ਹਿੱਸੇ 'ਚ ਇੱਕ ਛੋਟੀ ਗਲੈਂਡ ਹੈ। ਇਹਦੀ ਨਾ ਸ਼ੇਪ ਤਿਤਲੀ ਵਰਗੀ ਹੈ। ਇਹ ਗਲੈਂਡ ਸਾਰੇ ਸਰੀਰ ਦੇ ਮੈਟਾਬੋਲਿਜ਼ਮ ਨੂੰ ਕੰਟਰੋਲ ਕਰਦੀ ਹੈ। ਮੈਟਾਬੋਲਿਜ਼ਮ ਦਾ ਸਲੋ ਹੋਣਾ ਜਿਹੜਾ ਅੱਗੇ ਦੀ ਅੱਗੇ ਮੋਟਾਪਾ, ਸੁਸਤੀ, ਸ਼ੂਗਰ, ਕਈ ਬਿਮਾਰੀਆਂ ਨੂੰ ਜਨਮ ਦਿੰਦਾ। Thyroid ਗਲੈਂਡ ਤੋਂ ਨਿਕਲਣ ਵਾਲੇ ਹਾਰਮੋਨ ਸਰੀਰ ਦੇ ਹਰ ਹਿੱਸੇ 'ਚ ਪਹੁੰਚਦੇ ਆ। ਜਿਹੜੇ ਹਾਰਮੋਨ ਨੇ ਨਾ, ਇਹ ਜਿਹੜੇ ਸਰੀਰ ਨੂੰ ਨਾ ਐਕਟਿਵ ਕਰਦੇ ਆ, ਜਿਹੜਾ ਸਾਡੀ ਖੁਰਾਕ ਆ, ਖੁਰਾਕ ਦੇ ਤੱਤ ਜਿਹੜੇ ਨੇ ਉਹਨੂੰ ਮਤਲਬ ਯੂਜ਼ੇਬਲ ਬਣਾਉਂਦੇ ਆ। ਇਹ ਹਾਰਮੋਨ ਨਾ ਸਰੀਰ ਦਾ ਟੈਂਪਰੇਚਰ ਵੀ ਮੇਨਟੇਨ ਰੱਖਦੇ ਆ, ਠੰਡਾ ਜਿਹਾ ਨਹੀਂ ਹੋਣ ਦਿੰਦੇ। ਉਸ ਤੋਂ ਬਾਅਦ ਇਹ ਮੈਂਟਲੀ ਹੈਲਥ ਨੂੰ ਵੀ ਮੇਨਟੇਨ ਰੱਖਦੇ ਆ। ਹਾਰਮੋਨ ਜ਼ਿਆਦਾ ਬਣਦੇ ਹੋਣ ਤਾਂ ਵੀ ਪ੍ਰੋਬਲਮ ਹੈ, ਘੱਟ ਬਣਦੇ ਹੋਣ ਤਾਂ ਵੀ ਪ੍ਰੋਬਲਮ। ਇਸੇ ਕਰਕੇ ਨਾ thyroid ਨੂੰ ਦੋ ਕਿਸਮਾਂ 'ਚ ਵੰਡਿਆ ਗਿਆ ਵਾ, ਇੱਕ ਤਾਂ ਓਵਰ ਐਕਟਿਵ ਤੇ ਇੱਕ ਘੱਟ ਸਰਗਰਮ। ਜ਼ਿਆਦਾ ਬਣਦੇ ਆ ਤਾਂ ਵੀ ਮਾੜੇ, ਲੋੜ ਤੋਂ ਘੱਟ ਬਣਦੇ ਆ ਤਾਂ ਵੀ ਮਾੜੇ। Thyroid ਦਾ ਜਦੋਂ ਅਸੰਤੁਲਨ ਬਣਦਾ ਨਾ, ਗਠੀਏ ਦੀ ਸ਼ੁਰੂਆਤ ਹੁੰਦੀ ਹੈ। ਦੋਸਤੋ, ਗਠੀਆ ਵੀ ਜ਼ਿਆਦਾ ਭੈਣਾਂ ਨੂੰ ਹੀ ਹੁੰਦਾ। ਇਹ ਜਿਹੜੇ thyroid ਦੇ ਇੰਡੀਕੇਸ਼ਨ ਨੇ, ਸਭ ਤੋਂ ਜ਼ਿਆਦਾ ਕਾਮਨ ਜਿਹੜਾ ਸਾਡੇ ਪੰਜਾਬ 'ਚ ਆ, ਭਾਰ ਵਧਣਾ, ਕਮਜ਼ੋਰੀ, ਆਲਸੀ ਹੋਣਾ, ਭੁੱਖ ਨਾ ਲੱਗਣਾ, ਬਹੁਤ ਜ਼ਿਆਦਾ ਨੀਂਦ ਆਉਣਾ, ਬਾਹਲੀ ਠੰਡ ਲੱਗੀ ਜਾਣਾ, ਖਾਣ ਨੂੰ ਦਿਲ ਕਰੀ ਜਾਣਾ, ਮੂਡ ਦੀ ਸਵਿੰਗਿੰਗ ਹੋਈ ਜਾਣੀ, ਇਨਸੋਮਨੀਆ, ਦਿਲ ਦੀ ਧੜਕਣ ਇੱਕਦਮ ਉੱਪਰ ਚੜ੍ਹ ਜਾਣੀ, ਇੱਕਦਮ ਥੱਲੇ ਬਹਿ ਜਾਣੀ। Thyroid ਜਦੋਂ ਵਿਗੜਨ ਲੱਗਦਾ ਨਾ, ਸਭ ਤੋਂ ਪਹਿਲਾਂ ਇੱਥੋਂ ਗਰਦਨ ਤੋਂ ਦਰਦ ਸ਼ੁਰੂ ਹੁੰਦਾ, ਜਬਾੜੇ ਨੂੰ ਜਾਂਦਾ, ਕੰਨਾਂ ਨੂੰ ਜਾਂਦਾ, ਫਿਰ ਜੋੜਾਂ ਨੂੰ, ਫਿਰ ਸਾਰੀਆਂ ਮਾਸਪੇਸ਼ੀਆਂ ਨੂੰ, ਲੱਕ 'ਚ ਦਰਦ ਹੁੰਦਾ। ਜਦੋਂ ਇਹ ਜੋੜਾਂ 'ਚ ਦਰਦ 'ਚ ਕਨਵਰਟ ਹੋ ਜਾਂਦਾ ਨਾ, ਫਿਰ ਇਹਨੂੰ ਗਠੀਆ ਬਣਨ ਲੱਗੇ ਦੇਰ ਨਹੀਂ ਲੱਗਦੀ। ਲੱਤਾਂ 'ਚ ਵੀ ਦਰਦ ਹੁੰਦਾ, ਪੈਰਾਂ ਦੀਆਂ ਤਲੀਆਂ 'ਚ ਵੀ ਦਰਦ ਹੁੰਦਾ। ਜ਼ਿਆਦਾ ਦੇਰ ਖੜ੍ਹ ਨਹੀਂ ਸਕਦਾ ਬੰਦਾ ਜਿਹਨੂੰ thyroid ਦੀ ਪ੍ਰੋਬਲਮ ਹੋਵੇ। Thyroid ਨਾਲ ਇਕੱਲਾ ਭਾਰ ਵੱਧਦਾ ਨਹੀਂ, Thyroid ਨਾਲ ਭਾਰ ਘਟਦਾ ਵੀ ਹੈ, ਇਹ ਡਿਸਾਈਡ ਕਰਦਾ ਵੀ ਤੁਹਾਡਾ ਓਵਰ ਐਕਟਿਵ ਆ ਕਿ ਲੋੜ ਤੋਂ ਘੱਟ ਹਾਰਮੋਨ ਬਣ ਰਿਹਾ ਹੈ। ਥੱਕੇ ਥੱਕੇ ਰਹਿਣਾ, ਚਿੜਚਿੜਾਪਣ, ਕਬਜ਼, ਕਬਜ਼ ਇਹਦੇ 'ਚ ਆਮ ਜਿਹੀ ਗੱਲ ਹੈ, ਵਾਲ ਵੀ ਝੜਨ ਲੱਗ ਪੈਂਦੇ ਨੇ ਤੇ ਜਿਹੜੀ ਦਿਲ ਦੀ ਧੜਕਣ ਵਧਣ ਘਟਣ ਨਾਲ, ਘਬਰਾਹਟ ਨਾਲ ਮੈਂਟਲੀ ਪ੍ਰੋਬਲਮ, ਸਟ੍ਰੈਸ ਇਹ ਵੀ ਪੈਦਾ ਹੁੰਦੀ ਹੈ। ਦੋਸਤੋ, ਲੇਡੀਜ਼ ਨੂੰ ਹੀ ਇਹ ਕਿਉਂ ਪ੍ਰੋਬਲਮ ਆਉਂਦੀ ਹੈ? ਪਹਿਲਾਂ ਇਹ ਪ੍ਰੋਬਲਮ ਤਕਰੀਬਨ ਪੰਤਾਲੀ ਕੁ ਸਾਲ, ਸੋਰੀ, ਪਹਿਲਾਂ ਇਹ ਪ੍ਰੋਬਲਮ ਸੱਠ ਸਾਲ ਤੱਕ ਦੇ ਨੂੰ ਆਉਂਦੀ ਸੀਗੀ। ਹੁਣ ਇਹ ਇਨਬੈਲੈਂਸਿੰਗ ਜਿਹੜੀ ਹੋਣ ਲੱਗ ਪਈ ਹੈ, ਪੰਤਾਲੀ ਸਾਲ ਤੋਂ ਹੀ ਹੋਣ ਲੱਗ ਪਈ ਹੈ। ਬਹੁਤ ਸਾਰੀਆਂ ਆਪਣੀਆਂ ਭੈਣਾਂ ਨੂੰ ਜਾਣਦਾ ਜਿਨ੍ਹਾਂ ਨੂੰ ਇਹ ਪੰਤਾਲੀ ਸਾਲ ਤੋਂ ਬਾਅਦ ਹੀ ਲੱਛਣ ਨਜ਼ਰ ਆਉਣੇ ਸ਼ੁਰੂ ਹੋ ਗਏ ਸੀ। ਮਾਸਿਕ ਧਰਮ ਵਿੱਚ ਮਾਸਿਕ ਧਰਮ ਦੀ ਜਿਹੜੀ ਰੋਟੇਸ਼ਨ ਸਹੀ ਨਾ ਰਹਿਣਾ, ਗਰਭ ਅਵਸਥਾ ਦੇ ਵਿੱਚ ਪੌਸ਼ਟਿਕ ਖੁਰਾਕ ਨਾ ਲੈਣਾ, ਹਾਰਮੋਨ ਜਿਹੜਾ ਇਹ ਮੇਨ ਬਦਲਾਅ ਜਿਹੜੇ ਹੁੰਦੇ ਆ, ਇਹ ਬਹੁਤ ਪ੍ਰਭਾਵਿਤ ਕਰਦੇ ਆ Thyroid ਨੂੰ। ਜਦੋਂ ਆਪਾਂ ਇੱਕ ਵਾਰ Thyroid ਦਾ ਸ਼ਿਕਾਰ ਹੋ ਜਾਂਦੇ ਹਾਂ ਨਾ, ਫਿਰ ਸਾਡੀ ਇਮਿਊਨਿਟੀ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਸਾਡਾ ਮੈਟਾਬੋਲਿਜ਼ਮ ਘਟ ਗਿਆ, ਸਾਨੂੰ ਖਾਧਾ ਪੀਤਾ ਲੱਗਦਾ ਨਹੀਂ। ਫਿਰ ਸਾਡੀ ਰੋਗ ਪ੍ਰਤੀਰੋਧਕ ਸ਼ਮਤਾ ਜਿਹੜੀ ਆ ਨਾ, ਜਿਹੜੀ ਸਾਡੀ ਲੜਾਈਆਂ ਨਾਲ ਲੜਨ ਦੀ ਅੰਦਰਲੀ ਸਾਡੀ ਜਿਹੜੀ ਤਾਕਤ ਹੈ, ਉਹ ਘਟ ਜਾਂਦੀ ਹੈ। ਉਸ ਤੋਂ ਬਾਅਦ ਸਰੀਰ ਜਦੋਂ ਸਲੋ ਹੋ ਜਾਂਦਾ, ਸੁਸਤ ਹੋ ਜਾਂਦਾ, ਫਿਰ ਅਸੀਂ ਕੋਈ ਵਰਕਆਊਟ ਨਹੀਂ ਕਰਦੇ, ਕੋਈ ਸੈਰ ਨਹੀਂ ਕਰਦੇ, ਉਹਦੇ ਨਾਲ ਇਹ ਰੋਗ ਵੱਧਦਾ ਜਾਂਦਾ ਹੈ। ਮੋਟਾਪਾ, ਮੋਟਾਪੇ ਦੇ ਨਾਲ ਰਾਜੇ ਗਿਫਟ ਦੇ ਵਿੱਚ ਇੱਕ ਚੀਜ਼ ਹੋਰ ਮਿਲ ਜਾਂਦੀ, ਉਹਨੂੰ ਕਹਿੰਦੇ ਨੇ ਸ਼ੂਗਰ। ਸ਼ੂਗਰ ਨਾਲ ਇੱਕ ਨਾ ਇੱਕ ਪੈਕ ਫ੍ਰੀ ਆ, ਉਹ ਹੈਗਾ ਜੀ ਬਲੱਡ ਪ੍ਰੈਸ਼ਰ। ਦੋਸਤੋ, ਹੁਣ ਆਪਾਂ ਗੱਲ ਕਰਾਂਗੇ ਇਹਦੇ ਕਾਰਨ ਕੀ ਹੈ। ਜਿਹੜੀ Thyroid ਦੀ ਬਿਮਾਰੀ ਹੁੰਦੀ ਹੈ ਨਾ, ਖਾਸ ਤੌਰ ਤੇ ਲੇਡੀ 'ਚ, ਉਹਨਾਂ ਲਈ ਕਿਉਂ ਹੁੰਦੀ ਹੈ? ਦੇਖੋ ਜੀ, ਹੁਣ ਤੱਕ ਦੀ ਰਿਸਰਚ ਤੋਂ ਇਹ ਪਤਾ ਲੱਗਿਆ ਵੀ ਲੇਡੀਜ਼ ਜਿਹੜੀਆਂ ਘਰ ਦੇ ਚਾਰ ਦੀਵਾਰੀ ਦੇ ਅੰਦਰ ਰਹਿੰਦੀਆਂ ਨੇ, ਉਹਨਾਂ ਨੂੰ ਪ੍ਰੋਪਰ ਵਿਟਾਮਿਨ ਡੀ ਨਹੀਂ ਮਿਲਦਾ। ਵਿਟਾਮਿਨ ਡੀ ਤਾਂ ਵੈਸੇ ਹੀ ਆਲ ਇੰਡੀਆ 'ਚ ਸਾਰਿਆਂ ਨੂੰ ਹੀ ਉਹਦੀ ਡੈਫੀਸ਼ੀਐਂਸੀ ਆ, ਬਹੁਤ ਘੱਟ ਲੋਕ ਨੇ ਜਿਨ੍ਹਾਂ 'ਚ ਵਿਟਾਮਿਨ ਡੀ ਪੂਰਾ ਹੈ, ਜ਼ਿਆਦਾ ਮੈਜੋਰਿਟੀ ਉਹਨਾਂ ਦੀ ਹੈ ਜਿਨ੍ਹਾਂ 'ਚ ਵਿਟਾਮਿਨ ਡੀ ਨਹੀਂ। ਔਰ ਲੇਡੀਜ਼ ਲੇਡੀ ਦੇ ਵਿੱਚ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਕਿਉਂਕਿ ਉਹ ਬਾਹਰ ਨਹੀਂ ਨਿਕਲਦੀਆਂ। ਫਿਰ ਉਹਨਾਂ ਦਾ ਜਿਹੜਾ ਖੁਰਾਕ ਦਾ ਪੈਟਰਨ ਆ ਨਾ, ਉਹ ਪੈਟਰਨ ਇਹਨਾਂ ਦੀ ਤਿਆਗ ਦੀ ਮੂਰਤੀ ਹੋਣ ਕਰਕੇ, ਮਤਲਬ ਜੇ ਦੋ ਰੋਟੀਆਂ ਬਚੀਆਂ ਹੋਈਆਂ ਨੇ ਤਾਂ ਵਿਚਾਰੀਆਂ ਨੇ ਬਾਅਦ ਦੇ ਵਿੱਚ ਲਾਸਟ 'ਚ ਇਹਨਾਂ ਨੇ ਖਾਣੀਆਂ, ਬੇਹਾ ਭੋਜਨ। ਧੁੱਪ ਨਾ ਲੱਗਣਾ ਇੱਕ ਕਾਰਨ ਹੋ ਗਿਆ, ਦੂਜਾ ਬੇਹਾ ਭੋਜਨ ਹੋ ਗਿਆ, ਜਿਵੇਂ ਦਾਲ ਕੱਲ੍ਹ ਦੀ ਜਾਂ ਪਰਸੋਂ ਦੀ ਬਣੀ ਹੈ, ਕਿਸੇ ਹੋਰ ਨੇ ਤਾਂ ਖਾਣੀ ਨਹੀਂ ਕਿਉਂਕਿ ਸਾਰਿਆਂ ਦੇ ਨਖਰੇ ਆ, ਮਾਂ ਨੇ ਖਾ ਲੈਣੀ ਹੈ, ਠੀਕ ਹੈ, ਉਹ ਵਾਈ ਵਾਦੀ ਹੋ ਗਈ। ਉਸ ਤੋਂ ਬਾਅਦ ਆਇਓਡੀਨ ਦੀ ਕਮੀ, ਫਿਰ ਇਹ ਨਾ ਹੈਰੀਡੇਟਰੀ ਵੀ ਹੈ ਲੇਡੀ ਦੇ ਕਰਕੇ। ਤੇ ਇਹ ਜਿਹੜੀ ਬਿਮਾਰੀ ਹੈ ਨਾ, ਮਿਲਦੀ ਤਾਂ ਪਿੱਛੋਂ ਆ, ਜਾਂਦੀ ਕਬਰਾਂ ਤੱਕ ਆ। ਕਬਰਾਂ ਤੱਕ ਕਿਉਂ ਜਾਂਦੀ ਹੈ? ਕਿਉਂਕਿ ਆਪਾਂ ਆਪਣਾ ਲਾਈਫ ਸਟਾਈਲ ਨਹੀਂ ਚੇਂਜ ਕਰਦੇ।
ਇਹਦੇ ਵਿੱਚ ਨਾ thyroid ਦੇ ਵਿੱਚ ਕਈ ਜਿਹੜੀਆਂ ਆਪਾਂ ਐਲੋਪੈਥਿਕ ਦਵਾਈਆਂ ਖਾਂਦੇ ਹਾਂ ਜਾਂ ਕੈਂਸਰ ਦਾ ਜਿਹੜਾ ਇਲਾਜ ਹੈ ਰੇਡੀਏਸ਼ਨ ਵਗੈਰਾ, ਉਹ ਵੀ ਇਹਦੀ ਬਿਮਾਰੀ ਦੀ ਇੱਕ ਵਜ੍ਹਾ ਬਣ ਜਾਂਦਾ ਹੈ। Thyroid ਤੋਂ ਸ਼ੂਗਰ ਹੁੰਦੀ ਹੈ, ਪਰ ਜੇ ਕਿਸੇ ਨੂੰ ਪਹਿਲਾਂ ਸ਼ੂਗਰ ਹੋਈ ਹੈ ਤਾਂ ਸ਼ੂਗਰ ਤੋਂ thyroid ladies ਨੂੰ ਬਹੁਤ ਜਲਦੀ ਹੋ ਜਾਂਦਾ ਹੈ। ਸਟ੍ਰੈਸ ਵੀ, ਜਿਵੇਂ ਸ਼ੂਗਰ ਦੇ ਵਿੱਚ ਸਟ੍ਰੈਸ ਲੈ ਲਓ ਤਾਂ ਇੱਕਦਮ ਅਪ ਡਾਊਨ ਹੁੰਦੀ ਹੈ, ਉਸੇ ਤਰ੍ਹਾਂ ਹੀ ਇਹ ਮਤਲਬ ਹਾਰਮੋਨ ਪ੍ਰਭਾਵਿਤ ਹੁੰਦਾ ਵਾ। ਜਿਵੇਂ ਸਟ੍ਰੈਸ ਲਏ ਤੇ ਸ਼ੂਗਰ ਵੱਧਦੀ ਹੈ, ਉਵੇਂ ਹੀ thyroid ਦਾ ਲੈਵਲ ਵੱਧਦਾ ਹੈ। ਭੋਜਨ ਦੇ ਵਿੱਚ ਨਾ ਸੋਇਆ ਦੇ ਪ੍ਰੋਡਕਟ ਜਿਹੜੇ ਅੱਜ ਕੱਲ੍ਹ ਚਾਂਪਾਂ ਚੂੰਪਾਂ ਚੱਲੀਆਂ ਨੇ, ਰੱਬ ਦਾ ਵਾਸਤਾ ਇਹਨੂੰ ਬਿਲਕੁਲ ਬੰਦ ਕਰ ਦਿਓ। Thyroid 'ਚ ਨਾ ਅਕਸਰ ਸਾਹ ਦੀ ਪ੍ਰੋਬਲਮ ਆਉਂਦੀ ਹੈ ਤੇ ਜਿਹੜੀਆਂ ਚੀਜ਼ਾਂ ਨਾਲ ਤੁਹਾਨੂੰ ਸਾਹ ਚੜ੍ਹਦਾ ਹੋਵੇ, ਧੂੜ ਵਾਲੇ ਏਰੀਆ, ਜਿਹੜੇ ਤੁਸੀਂ ਸਫਾਈ ਕਰਦੇ ਹੋ ਨਾ, ਝਾੜੂ ਲਾਉਂਦੇ ਹੋ ਖਾਸ ਤੌਰ 'ਤੇ, ਉਸ ਟਾਈਮ ਦੇ ਉੱਤੇ ਕੋਸ਼ਿਸ਼ ਕਰੋ ਵੀ ਧੂੜ ਨਾ ਜ਼ਿਆਦਾ ਉੱਪਰ ਉੱਡੇ, ਜਿਹੜੀ ਤੁਹਾਡੇ ਤੁਹਾਨੂੰ ਜ਼ਿਆਦਾ ਖਰਾਬ ਕਰੇਗੀ। ਕੁਛ ਲੋਕ ਨਾ thyroid ਜੇ ਹੋ ਜਾਵੇ ਤਾਂ ਆਇਓਡੀਨ ਲੈਣ ਦੀ ਸਲਾਹ ਦਿੰਦੇ ਨੇ, ਪਰ ਮੈਂ ਕਹੂੰਗਾ ਇਹ ਡਿਪੈਂਡ ਕਰਦਾ, ਤੁਸੀਂ ਪਹਿਲਾਂ ਟੈਸਟ ਕਰਾਓ, ਤੁਹਾਡੇ ਓਵਰ ਐਕਟਿਵ thyroid ਹੈ ਕਿ ਸਲੋ ਹੈ, ਉਸ ਦੇ ਮੁਤਾਬਕ ਹੀ ਤੁਸੀਂ ਡਿਸਾਈਡ ਕਰੋਗੇ ਤੁਸੀਂ ਆਇਓਡੀਨ ਲੈਣਾ ਤੇ ਕਿੰਨਾ ਲੈਣਾ। ਤੋ ਦੋਸਤੋ, ਲਾਸਟ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਬਈ thyroid ਦੇ ਵਿੱਚ ਬਚਾਅ ਕਿਵੇਂ ਕਰਨਾ। ਮੈਂ ਦਵਾਈਆਂ ਦਵਾਈਆਂ ਖਾਣ 'ਚ ਜ਼ਿਆਦਾ ਯਕੀਨ ਨਹੀਂ ਕਰਦਾ। ਇਹਦੇ ਵਿੱਚ ਤਾਂ ਦੋਸਤੋ ਤੁਹਾਡਾ ਲਾਈਫ ਸਟਾਈਲ ਉਹੀ ਤੁਹਾਡਾ ਇਲਾਜ ਹੈ। ਸਾਬਤ ਅਨਾਜ, ਕਾਲੇ ਛੋਲੇ, ਇਹਨਾਂ ਦਾ ਜਿਹੜੀ ਕਣਕ ਆ ਨਾ ਰੂਲੇ ਵਾਲੀ ਨਹੀਂ, ਬਿਨਾਂ ਰੂਲੇ ਤੋਂ ਉਹਦਾ ਆਟਾ, ਘੱਟ ਫੈਟ ਵਾਲੇ ਭੋਜਨ ਖਾਓ। ਦੁੱਧ ਜੇ ਤੁਸੀਂ ਗਾਂ ਵਾਲਾ ਪੀ ਸਕਦੇ ਹੋ, ਬਹੁਤ ਵਧੀਆ। ਦਹੀਂ, ਦਹੀਂ ਦੀ ਵਰਤੋਂ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਪਰ ਨਮਕ 'ਚ ਆਇਓਡੀਨ ਹੁੰਦਾ ਹੈ, ਜੇ ਤੁਸੀਂ ਬਿਨਾਂ ਨਮਕ ਤੋਂ ਹੀ ਦਹੀਂ ਖਾਓ ਤਾਂ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ। ਤੁਹਾਡੀ ਡਾਈਟ 'ਚ ਕੈਲਸ਼ੀਅਮ ਤੇ ਵਿਟਾਮਿਨ ਡੀ ਹੋਣਾ ਬਹੁਤ ਜ਼ਰੂਰੀ ਹੈ। ਪ੍ਰੋਟੀਨ ਜ਼ਿਆਦਾ ਲਓ। ਕੈਲਸ਼ੀਅਮ ਦਾ ਜਿਹੜਾ ਸੋਰਸ ਆ ਫਿਸ਼ ਹੈ, ਪ੍ਰੋਟੀਨ ਦਾ ਜ਼ਿਆਦਾਤਰ ਸੋਰਸ ਜਿਹੜਾ ਵਾ ਨੋਨ ਵੈਜ ਹੈ। ਤੁਹਾਡੇ ਲਈ ਜਿਹੜਾ ਫਰੂਟ ਹੈ ਨਾ ਅਮਰੂਦ ਹੈ, ਹਲਦੀ ਜਿਹੜੀ ਪਿਓਰ ਕਿਤੇ ਮਿਲ ਜਾਵੇ ਔਰ ਐਲੋਵੇਰਾ, ਇਹ ਨਾ ਤੁਹਾਨੂੰ thyroid ਨੂੰ ਕੰਟਰੋਲ ਕਰਨ 'ਚ ਤੇ ਤੁਹਾਨੂੰ ਫਿੱਟ ਹੋਣ ਦੇ ਵਿੱਚ ਬਹੁਤ ਹੈਲਪਫੁਲ ਨੇ। ਇੱਕ ਨਾ ਅਦਰਕ, ਹਲਦੀ ਤੇ ਤੁਲਸੀ, ਅਦਰਕ, ਹਲਦੀ ਤੇ ਤੁਲਸੀ, ਤੁਲਸੀ ਤੇ ਅਦਰਕ ਤੁਸੀਂ ਚਾਹ ਦੇ ਵਿੱਚ ਵਧੀਆ, ਮਤਲਬ ਹਰ ਵਾਰੀ ਜਿਹੜੀ ਚਾਹ ਪੀਣੀ ਹੈ ਉਹਦੇ 'ਚ ਪਾਉਣੀ ਹੈ। ਤੇ ਜਿਹੜੀ ਘਰ ਦੀ ਅਗਰ ਤੁਹਾਨੂੰ ਹਲਦੀ ਮਿਲ ਜਾਵੇ, ਰੱਖੋ। ਰਾਤ ਨੂੰ ਜੇ ਕੱਚੀ ਹਲਦੀ ਆ ਤਾਂ ਉਹਨੂੰ ਦੁੱਧ 'ਚ, ਸੁੱਕੀ ਹੋਈ ਹਲਦੀ ਆ ਤਾਂ ਉਹਨੂੰ ਆਪਣੀ ਸਬਜ਼ੀ ਦੇ ਵਿੱਚ ਪੂਰੀ ਤਰ੍ਹਾਂ ਉਹਨੂੰ ਤੜਕਾ ਲਾ ਕੇ ਉਹਨੂੰ ਮੈਕਸੀਮਮ ਲਓ। ਬਾਕੀ ਸਾਰੀਆਂ ਉਹੀ ਗੱਲਾਂ ਨੇ, ਸਟ੍ਰੈਸ ਨਾ ਲਓ, ਵਰਕਆਊਟ ਕਰੋ, ਨੀਂਦ ਪ੍ਰੋਪਰ ਲਓ ਤੇ ਆਹ ਦਵਾਈਆਂ ਦੀ ਐਡਿਕਸ਼ਨ ਤੋਂ ਬਚੋ। ਭੈਣੋ, ਮੇਰੀ ਇੱਕ ਰਿਕੁਐਸਟ ਹੈ ਵੀ ਇਹ ਕਹਿਣਾ ਆਸਾਨ ਆ, ਲੈਕਚਰ ਦੇਣਾ ਬੜਾ ਆਸਾਨ ਆ, ਜਦੋਂ ਤੁਸੀਂ thyroid ਦੇ ਮਰੀਜ਼ ਬਣ ਜਾਂਦੇ ਹੋ ਨਾ, ਤਾਂ ਸਰੀਰ ਇੰਨਾ ਕੁ ਸੁਸਤੀ, ਇੰਨਾ ਕੁ ਲੇਜ਼ੀ, ਚਿੱਲਾ ਬਣ ਜਾਂਦਾ ਵੀ ਕਿਸੇ ਕੰਮ ਨੂੰ ਦਿਲ ਨਹੀਂ ਕਰਦਾ। ਪਰ ਜਦੋਂ ਮੂਡ ਸਵਿੰਗ ਹੁੰਦਾ ਨਾ, ਚੰਗਾ ਤੇ ਮਾੜਾ ਦੋਨੇ ਹੀ ਹੁੰਦੇ ਨੇ। ਕੋਸ਼ਿਸ਼ ਕਰੋ ਜਦੋਂ ਤੁਹਾਡਾ ਮੂਡ ਵਧੀਆ ਹੋਵੇ ਉਸ ਟਾਈਮ ਦੇ ਉੱਤੇ ਉਸ ਟਾਈਮ ਨੂੰ ਕੈਸ਼ ਕਰੋ, ਪਾਰਕਾਂ 'ਚ ਜਾਓ, ਗੱਲਾਂ ਮਾਰੋ, ਆਪਣਾ ਧਿਆਨ ਡਾਇਵਰਟ ਕਰੋ, ਐਵੇਂ ਆਪਣੀਆਂ ਨੂੰਹਾਂ ਦੀਆਂ ਚੁਗਲੀਆਂ ਨਾ ਮਾਰੋ, ਗੋਸਿਪ ਕਰੋ। ਜਿੰਨਾ ਵੱਧ ਤੋਂ ਵੱਧ ਆਪਣਾ ਧਿਆਨ ਡਾਇਵਰਟ ਕਰੋਗੇ, ਜਿੰਨਾ ਘੁੰਮੋਗੇ। ਹਾਂ, ਇੱਕ ਹੋਰ ਗੱਲ, thyroid ਦੇ ਵਿੱਚ ਜਦੋਂ ਤੁਸੀਂ ਸੈਰ ਤੇ ਜਾਣਾ ਨਾ, ਪਲੀਜ਼ ਹਲਕਾ ਜਿਹਾ ਹਲਕਾ ਜਿਹਾ ਕੋਸਾ ਪਾਣੀ, ਥੋੜ੍ਹੀ ਜਿਹੀ ਹਲਦੀ, ਉਹ ਹਲਦੀ ਵਾਲਾ ਕੋਸਾ ਪਾਣੀ ਪੀ ਕੇ ਜਾਣਾ। ਦੇਖੋ ਮੇਰਾ ਵੀਡੀਓ ਤੁਹਾਡੇ ਕਿੰਨਾ ਕੰਮ ਆਊਗਾ। ਸਤਿ ਸ਼੍ਰੀ ਅਕਾਲ। ਨਾਰੀਅਲ ਦਾ ਪਾਣੀ ਤੇ ਧਨੀਏ ਦਾ ਪਾਣੀ, ਇਹਨੂੰ ਵੀ ਕਈ ਬੰਦਿਆਂ ਨੇ ਮੈਨੂੰ ਸਲਾਹ ਦਿੱਤੀ ਹੈ ਵੀ ਇਹ ਬਹੁਤ ਵਧੀਆ ਹੁੰਦਾ ਹੈ। ਦੇਖੋ, ਇਹ ਵੀ ਅਗਰ ਕਿਸੇ ਨੇ ਸਲਾਹ ਦਿੱਤੀ ਹੈ ਤਾਂ ਸਹੀ ਸਲਾਹ ਦਿੱਤੀ ਹੋਣੀ। ਇਹਨੂੰ ਵੀ ਅਦਰਕ ਤੁਲਸੀ, ਅਦਰਕ ਤੁਲਸੀ, ਹਲਦੀ ਤੇ ਨਾਰੀਅਲ ਪਾਣੀ ਤੇ ਧਨੀਏ ਦੇ ਪੱਤੇ, ਇਹਨੂੰ ਵੀ ਤੁਸੀਂ ਐਡ ਔਨ ਕਰ ਲਓ ਜੀ।